ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਕੱਪੜੇ ਸੁੱਕਣੇ ਪਾਉਂਦੇ ਹੈਗੇ, ਲਾਈਟ ਦੇ ਹੁੰਦੇ ਹੁੰਦੇ ਧੋਤੇ ਗਏ ਸਾਰੇ, ਹਨਾ। ਤੇ 9:15 ਵੱਜ ਗਏ ਨੇਗੇ, 10:30 ਵਜੇ, 10:15 ਲਾਈਟ ਜਾਂਦੀ ਹੁੰਦੀ ਹੈਗੀ। ਚਲੋ ਵਧੀਆ ਟਾਈਮ ਨਾਲ ਅੱਜ ਸਾਰੇ ਇਕੱਠੇ ਧੋਤੇ ਗਏ, ਅੱਗੇ ਮੈਂ ਹਰ ਰੋਜ਼ ਔਖੀ ਹੋਈ ਜਾਂਦੀ ਰਹਿੰਦੀ। ਤੇ ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਅੱਜ ਮੌਸਮ ਹੈ ਜਿਹੜਾ, ਅੱਜ ਬੱਦਲਵਾਈ ਹੋਈ ਪਈ ਹੈਗੀ, ਮੱਧਮ ਜੀ ਧੁੱਪ ਹੈਗੀ, ਗਰਮੈਸ਼ ਬਹੁਤ ਜ਼ਿਆਦਾ ਹੈਗੀ, ਗਰਮੀ ਹੈਗੀ ਹੈ ਤੇ ਧੁੱਪ ਹੈ ਜਿਹੜੀ ਮੱਧਮ ਜੀ ਹੈ ਨਾ। ਹੁਣ ਮੈਨੂੰ ਐ ਸੀ, ਮੈਂ ਕਿਹਾ ਚੱਲ ਕੱਪੜੇ ਟਾਈਮ ਨਾਲ ਧੋਤੇ ਗਏ, ਹੁਣ ਸੁੱਕ ਜਾਣਗੇ। ਤੇ ਉਸ ਤੋਂ ਬਾਅਦ ਵਿੱਚ ਫਿਰ ਮੈਂ ਪ੍ਰੈਸ ਕਰਨੀ ਸੀਗੀ, ਕੱਲ੍ਹ ਦੀ ਮੈਥੋਂ ਹੱਥ ਨਹੀਂ ਲੱਗਿਆ ਹੈਗਾ, ਪ੍ਰੈਸ ਕਰੀ ਜਾਂਦੀ ਹੈਗੀ, ਐਂ ਪਏ ਨੇ ਕੱਪੜੇ ਇਕੱਠੇ ਕਰੇ। ਪਹਿਲਾਂ ਕੱਪੜਿਆਂ ਦਾ ਨਿਬੇੜੀਏ ਇੱਧਰੋਂ, ਫੇਰ ਕੋਈ ਕੰਮ ਹੋਊਗਾ।
ਮੈਂ ਰੋਟੀ ਪਾਤੀ, ਖਾਧੀ ਨਹੀਂ।
ਇਹ ਨਹੀਂ ਖਾਂਦੇ। ਤੜਕੇ ਮੈਂ ਲੱਡੂ ਪਾਤਾ, ਪਹਿਲਾਂ ਮੈਂ ਰੋਟੀ ਪਾਤੀ, ਮਾੜਾ ਜਿਹਾ ਮੂੰਹ ਜਿਹਾ ਲਾ ਕੇ ਪੈ ਗਈ ਆਰਾਮ ਨਾਲ। ਜਦੋਂ ਮੈਂ ਲੱਡੂ ਪਾਤਾ ਫਿਰ ਮੈਂ ਨਾਲ ਉੱਠ ਕੇ ਖਾਣ ਲੱਗ ਗਈ।
ਨਹੀਂ ਕਰਦੀ।
ਮਿੱਠੀਆਂ ਚੀਜ਼ਾਂ ਦੇ ਸ਼ੌਕੀਨ ਨੇ।
ਹੁਣ ਤਾਂ ਆਪਾਂ ਬਹੁਤ ਘੱਟ ਪਾਏ ਇਹਨਾਂ ਨੂੰ।
ਤੇ ਆਪਾਂ ਬਣਾ ਲਏ ਚਾਹ। ਭੂਆ ਜੀ ਆਏ ਸੀ ਅੱਜ ਸਾਡੇ ਮਿਲਣ, ਮਸਾਂ ਹੀ ਆਏ ਨੇਗੇ। ਵੀਰਪਾਲ ਦੇ ਵਿਆਹ ਤੋਂ ਬਾਅਦ ਚ ਅੱਜ ਆਏ ਨੇ ਨਾ, ਇੱਕ ਵਾਰ ਜਿਹਾ ਪਤਾ ਲੈਣਾ ਸੀ ਕੁਲਦੀਪ ਦਾ, ਮੁੜ ਕੇ ਤਾਂ ਆਏ ਨਹੀਂ ਹੈਗੇ।
ਹਾਂ, ਬਸ ਉੱਥੇ ਆਈ ਤੀ।
ਕੰਮ 'ਚ ਵਾਲਾ ਵੀ ਰਹਿਣ ਲੱਗ ਗਏ ਹੁਣ, ਕਿਉਂਕਿ ਦੋ ਜਣੀਆਂ ਦਾ ਕੰਮ ਹੋ ਗਿਆ ਨਾ। ਪਹਿਲਾਂ ਵੀਰਪਾਲ ਸਾਂਭ ਲੈਂਦੀ ਸੀ ਵਿਚਾਰੀ।
ਬੱਚਾ ਬਸ ਕਰ ਲੈਂਦਾ ਵੇਲਾ ਪੂਰਾ। ਪਹਿਲਾਂ ਤਾਂ ਉਹ ਤੋਂ ਲਵਾ ਲੈਂਦੀ ਸੀ, ਹੁਣ ਫਿਰ ਉਹ ਬੌਰੀਏ ਦੇ ਮੋਢਾ ਜਿਹਾ ਟੁੱਟ ਰਿਹਾ ਨਾ।
ਹਾਂ ਹਾਂ, ਪਿੰਦੂ ਨਹੀਂ ਲਾਉਂਦਾ।
ਪਿੰਦੂ ਤਾਂ ਕਿੱਥੇ ਲਾਉਂਦਾ।
ਪਿੰਦੂ ਨਾ ਪੁੱਛ।
ਫਿਰ ਕਹਿੰਦੇ ਜਾਂ ਤਾਂ ਵਿਆਹ ਕਰਾ ਲੈ ਜਾਂ ਭਈ ਪੋਚੇ ਲਾਇਆ ਕਰ, ਇੱਕ ਕੰਮ ਦਾ ਕਰ।
ਬਥੇਰਾ ਕਹਿੰਦੀ ਆ ਮੈਂ ਤਾਂ ਵੀ ਭਾਈ ਕਰਾ ਹੁਣ।
ਜਾਂ ਗੋਡੇ ਪਵਾ ਲਓ।
ਗੋਡੇ ਫਿਰ ਹੁਣ ਤਾਂ ਕਿਸੇ ਨੇ ਸਾਂਭਣਾ ਵੀ ਨਹੀਂ, ਰੋਟੀਆਂ ਕੌਣ ਪਕਾ ਕੇ ਦੇਊਗਾ ਤੇ
ਆਪ ਹੀ ਸਾਂਭਣਗੀਆਂ ਕੁੜੀਆਂ ਵਾਰੀ ਵਾਰੀ। ਨੋਹਾਂ ਦੀ ਉਮਰ ਹੀ ਹੋਇਆ।
ਜਵਾਕ ਪੜ੍ਹਦੇ ਆ ਸਾਰਿਆਂ ਦੇ। ਦੇਖਦੇ ਆ ਫਿਰ ਜੇ ਨਾ ਕੋਈ ਮੈਂ ਦੀ ਮਾਂ ਚੱਲ ਇਹਦਾ ਕੁਛ ਬਣ ਜੇ।
ਤੁਹਾਡੇ ਬੈਠ ਕੇ ਬਹੁਤ ਠੀਕ ਹੋ ਜਾਂਦੇ ਗੋਡੇ ਕਿ ਦੁਖਦੇ ਆ ਫਿਰ ਵੀ?
ਨਾ, ਉਹ ਬੈਠ ਕੇ ਦੁਖਦੇ ਨੇ ਹੁਣ ਤਾਂ।
ਅੱਛਾ।
ਉਹ ਸਰੀਰ ਘਟੀ ਘਟੀ ਜਾਂਦਾ ਨਾ, ਕਮਜ਼ੋਰੀ ਤਾਂ ਹੁੰਦੀ
ਹਾਂ।
ਕੁਛ ਆਇਆ ਹੁੰਦਾ ਹੁਣ ਫੇਰਾ ਤੋਰਾ ਵੱਧ ਹੋ ਗਿਆ।
ਹੈਗੀ। ਹੋਰ ਫੇਰਾ ਤੋਰਾ ਬੰਦ ਹੋ ਜਾਂਦਾ।
ਹੁਣ ਫੇਰਾ ਤੋਰਾ
ਲਓ ਜੀ, ਤੁਸੀਂ ਵੀ ਪੀਓ ਚਾਹ, 1 ਵੱਜ ਗਿਆ। ਨਵੀਂ ਚਾਹ ਬਣਾ ਕੇ ਲਈ ਹੈਗੀ, ਅੱਜ ਤਾਂ ਹੋਰ ਹੀ ਕਾਰਾ ਹੋ ਗਿਆ ਸੀਗਾ।
ਬਸ ਬਸ ਕਰਨੀ ਨਾ ਦੱਸ ਹੁਣ ਤਾਂ ਮੈਂ ਤਾਂ ਕਹਿੰਦੀ ਬਸ।
ਸਿਖਰ ਦੁਪਹਿਰੇ ਨਾ ਸਿਲੰਡਰ ਤੋਂ ਵੀ ਡਰ ਲੱਗਣ ਲੱਗ ਗਿਆ। ਸਾਰੀ ਚੁੰਨੀ ਮਚਾ ਲਈ, ਚੁੰਨੀ ਨੂੰ ਅੱਗ ਲਾ ਲਈ, ਪਤਾ ਨਹੀਂ ਕਿਵੇਂ ਲਾ ਲਈ ਇੱਥੇ।
ਐ ਤਾਂ ਇੰਨਾ ਸ਼ੁਕਰ ਮੈਂ ਦੇਖ ਲਈ ਜਾ ਕੇ, ਜਦੋਂ ਮੈਂ ਦੇਖਿਆ ਸਿਲੰਡਰ ਦੇ ਕੋਲ ਹੀ ਸਿੱਟਤੀ ਚੁੰਨੀ। ਨਹੀਂ ਸਿਲੰਡਰ ਵੀ ਮੱਚਦਾ, ਸਾਰੇ ਘਰ ਨੂੰ ਅੱਗ ਲੱਗਦੀ। ਬਚ ਗਈ, ਪਤਾ ਨਹੀਂ ਕਿਵੇਂ ਰੱਖਦੇ ਪਰਮਾਤਮਾ ਨੇ। ਬਸ ਇੰਨੇ ਕੁ ਤੋਂ ਹੁਣ ਇਹਨੂੰ ਪਤਾ ਲੱਗ ਗਿਆ। ਮੈਂ ਇਹਨੂੰ ਬਾਹਲਾ ਕਹਿੰਦੀ ਹੁੰਦੀ ਸੀ ਜੇ ਮੈਂ ਕਿਤੇ ਮੈਂ ਰੋਟੀ ਲਾਉਂਦੀ ਹੁੰਦੀ ਨਾ, ਇਹ ਮੇਰੇ ਕੋਲੇ ਆਈ ਮੈਂ ਕਹਿੰਦੀ ਨਵੀ ਤੂੰ ਆਪਦੇ ਆਪ ਨੂੰ ਬੋਚ ਕੇ, ਨਵੀ
ਨਹੀਂ, ਮੈਂ ਤਾਂ ਚਾਹ ਪਾਈ ਜਾਂਦੀ ਆ।
ਹੋਰ ਕੱਪੜਾ ਜਵਾਕ ਕੱਪੜੇ।
ਬੋਚ ਕੇ ਵੀ ਮਾੜੇ ਜਿਹੇ ਨਾਲ ਹੀ ਅੱਗ ਲੱਗ ਜਾਂਦੀ ਅੱਜ ਕੱਲ੍ਹ। ਦੇਖੋ ਉਦਣ ਆਪਾਂ ਘਰ ਨਹੀਂ ਦੇਖਿਆ ਕਿਸੇ ਦਾ, ਕਿੰਨੀ ਸੋਹਣੀ ਕੋਠੀ ਦੀ ਕਿਵੇਂ ਅੱਗ ਲੱਗੀ, ਸਿਲੰਡਰ ਤੇ ਹੀ ਲੱਗੀ ਹੋਊ ਪੱਕਾ।
ਹਾਂ,
ਸਿਲੰਡਰ ਦੀ ਵਾਲੇ ਆਪਾਂ ਗੌਰ ਨਹੀਂ ਕਰਦੇ ਹੈਗੇ ਪੁੱਤ, ਮਾੜੀ ਜਿਹੀ ਅੱਗ ਦੀ ਲੱਗ ਜਾਂਦੀ ਹੈ।
ਮਾੜਾ ਜਿਹਾ ਲੀਕ ਹੋਵੇ ਪੁੱਤ ਤਾਂ ਹੋ ਜਾਂਦਾ ਪਾਇਪ ਫਿਰ ਥੋੜੀ ਜਿਹੀ ਪਿੱਛੇ ਹਟੀ ਹੋਵੇ ਨਾ।
ਚੁੱਲ੍ਹੇ ਦੀ ਅੱਗ ਵੀ ਸ਼ਾਮ ਨੂੰ ਬੁਝਾ ਕੇ ਪੈਣਾ ਚਾਹੀਦਾ ਕਿ ਰਾਤ ਨੂੰ ਹਨੇਰੀ ਬੁੱਲਾ ਕੇ ਮਾੜੀ ਜਿਹੀ ਤਿੜਕ ਗਈ, ਬਸ ਉੱਥੇ ਹੀ ਹੋ ਜਾਂਦਾ।
ਹੋਰ ਹੁਣ ਤਾਂ ਰੱਖੇ ਨਾ। ਨਾ ਹੁਣ ਤਾਂ ਬਾਹਰ ਕੱਢ ਕੇ ਪਾਣੀ ਪਾਓ।
ਮੈਂ ਤਾਂ ਚਾਹ ਪਾਈ ਜਾਂਦੀ ਆ ਉਹਦੇ ਚ, ਪਾਣੀ ਚ। ਉਹ ਪਤਾ ਨਹੀਂ ਚਾਹ ਪਾਉਂਦੇ ਪਾਸ ਸੇਕ ਜਿਹਾ ਲੱਗਿਆ ਮਗਰ ਮੈਂ ਪਤਾ ਨਹੀਂ ਕਿਵੇਂ।
ਬਸ ਉੱਥੇ ਹੀ ਲੱਗ ਗਿਆ ਤੈਨੂੰ ਕਿਤੇ।
ਲੜ ਚੁੰਨੀ ਦਾ ਤਾਂ ਆ ਗਿਆ।
ਹਾਂ, ਚੁੰਨੀ ਤੇਰੀ ਐ ਲਮਕਦੀ ਹੋਊ, ਜਦੋਂ ਚਾਹ ਪਾਉਣ ਲੱਗੀ ਉੱਥੇ ਹੀ ਕਿਤੇ ਲੱਗ ਗਈ।
ਪਤਾ ਨਹੀਂ ਐ ਕੁਛ ਹੋ ਗਿਆ।
ਉਹੀ ਹੋ
ਤੇਰੀ ਤੁਸਕ ਪਰਾਂ ਨੂੰ ਸੀ, ਅੱਗ ਦੀ ਲਾਟ ਕਿਸੇ ਮੂੰਹ
ਬਸ
ਹਾਂ, ਅੱਗ ਅੱਗੇ ਨੂੰ ਸੀ।
ਨੂੰ ਨਿਕਲਦੀ ਸੀਗੀ, ਇਹ ਚੀਜ਼ ਸੀਗੀ।
ਕਹਿੰਦਾ ਕਹਿੰਦਾ ਸਾਈਡ ਤੇ ਆ ਗਈ ਨਾ, ਉਧਰ ਹੀ ਇਹਦੀ ਚੁੰਨੀ ਹੋ ਗਈ।
ਹਾਂ, ਬਚ ਗਈ ਹੈ ਤਾਂ ਆਪ, ਇੰਨਾ ਸ਼ੁਕਰ ਹੋਰ ਹੋ ਗਿਆ ਸੀ, ਅਸੀਂ ਤਾਂ ਅੰਦਰ ਹੀ ਬੈਠੇ ਰਹਿ ਗਈਆਂ ਸੀਗੀਆਂ।
ਕਹਿੰਦਾ ਕਹਿੰਦਾ ਵੀ ਹਾਂ।
ਤੁਸੀਂ ਚਾਹ ਟਿੱਕੀ ਜਾਂਦੀ ਆ ਵੀ ਚਾਹ
ਬੋਲ।
ਮੈਂ ਤਾਂ ਸਮਾਰ ਕੇ ਕਹੀ ਨੇ ਨਵੀਂ ਮਾਂ ਇੰਨੀ ਸਾਰੀ ਚਾਹ ਬਣਾ ਲਈ। ਮੈਂ ਸਾਰਿਆਂ ਦੀ ਬਣਾ ਲਈ, ਮੈਂ ਦੋ ਗਲਾਸ ਨਾ ਬਣਾ ਕੇ ਹਟ ਜੀ।
ਵਧੀਆ ਬਣੀ।
ਕਹਿੰਦੀ ਕਿਹੜੀ ਚਾਹ? ਕਹਿੰਦੀ ਮੈਂ ਤਾਂ ਮੱਚ ਗਈ। ਕੱਪੜਿਆਂ ਨੂੰ ਵੀ ਲਾ ਲਈ ਚੁੰਨੀ ਤਾਂ ਮੱਚੀ ਮੱਚ ਗਈ ਸਾਰੀ, ਕੱਪੜੇ ਵੀ ਮਚਾ ਲਏ। ਨਵਾਂ ਸੂਟ ਸਿਲਾਈ ਕਰਕੇ ਪਾਇਆ ਸੀਗਾ।
ਸਲਾਈ ਨੂੰ ਨਜ਼ਰ ਲੱਗ ਗਈ।
ਹੋਰ ਸਿਲਾਈ ਇਹ ਸੱਚੀ ਨਜ਼ਰ ਲੱਗੀ ਹੈਗੀ। ਸਾਰੇ ਕਹਿੰਦੇ ਸੀਗੇ, ਕਹਿੰਦੇ ਇਹ ਸੂਟ ਬੜਾ ਸੋਹਣਾ ਸਿੰਤਾ ਗਿਆ ਹੈਗਾ। ਸੁਖਵਿੰਦਰ ਘਰੇ ਕਹਿੰਦਾ ਬਾਣੀਆਂ ਵਰਗੀ ਲੱਗਦੀ ਹੈਗੀ ਅੱਜ ਕੱਲ੍ਹ। ਮੈਂ ਵੀ
ਕਿ
ਚੱਲ
ਇੰਨਾ ਹੱਸਿਆ।
ਭਾਈ ਨਜ਼ਰ ਲਾਈ ਆ ਕਿ ਮੈਨੂੰ ਤਾਂ ਹੁਣ ਬਸ ਨਜ਼ਰ ਨੇ ਕਰਤਾ ਕੰਮ ਨਾ।
ਵਧੀਆ ਹੋਇਆ।
ਹਾਂ,
ਇਹ ਤਾਂ ਕਹਿੰਦੇ ਵੀ ਨਜ਼ਰ ਨਾਲ ਹੀ ਹੋਇਆ ਤਾਂ।
ਹੋਰ ਬਚ ਗਈ, ਪਤਾ ਹੀ ਨਹੀਂ ਲੱਗਦਾ, ਦੇਖ ਲੈ ਮਿੰਟ 'ਚ ਹੀ ਨਾ।
ਨਾ ਹੁਣ ਨੀ ਇਹ ਗੱਲ।
ਅੱਜ ਕੱਲ ਤਾਂ ਅੱਗ ਦੀ ਪੂਰੀ ਬਚਤ ਰੱਖੇ, ਸਿਲੰਡਰ ਕੀ ਕੱਟ ਕੇ ਰੱਖੇ ਨਾ, ਸਿਲੰਡਰ ਵੀ ਨੀਚੇ ਤੋਂ।
ਹੋਰ ਆਪਾਂ ਤਾਂ ਤੋਂ ਕਈ ਵਾਰ ਸੁੱਚ ਨਹੀਂ ਮੋੜਦੇ ਨਾ।
ਨਾ ਮੈਂ ਤਾਂ ਕੱਟਦੀ ਹੁੰਦੀ ਆ ਬਈ, ਮੈਂ ਤਾਂ ਕਦੇ ਛੱਡਿਆ ਨਹੀਂ।
ਹਾਂ, ਕਈ ਵਾਰ ਤਾਂ ਆਪਾਂ ਔਖਾ। ਹਾਂ, ਨਾ ਇਹ ਤਾਂ ਕੱਟਦੀ ਆ ਤਾਂ ਗੱਲ
ਮੈਂ ਤਾਂ ਰੋਟੀ ਪਕਾ ਕੇ ਕੱਟ ਦਿੰਦੀ ਹੁੰਦੀ।
ਆਪਾਂ ਹੁਣ ਜਦੋਂ ਕਰਦੇ ਆ ਉਧਰੋਂ ਮਾੜਾ ਮੋਟਾ ਕੋਈ ਲੀਕ ਹੋਵੇ।
ਕਰ, ਥੋੜੇ ਜਿਹੇ ਕੱਪੜੇ ਦਾ ਧਿਆਨ ਘੱਟ ਦਿੰਦੀ ਸੀ, ਹੁਣ ਰੱਖਿਆ ਕਰੋ। ਹੁਣ ਨਹੀਂ ਸਿਲੰਡਰ, ਮੈਨੂੰ ਆਖੂਗੀ ਨਾ ਚੁੱਲ੍ਹੇ ਤੇ ਮੱਚੀ ਜਾਂਦੀ ਹੈਗੀ, ਸਿਲੰਡਰ ਤੇ ਨਹੀਂ ਕਰੀ ਜਾਂਦੀ ਹੈਗੀ, ਤੇ ਤੂੰ ਚੀਜ਼ ਹੁਣ ਨਹੀਂ ਕਰਦੀ।
ਭੈੜਾ ਬਈ ਸਿਲੰਡਰ।
ਹਾਂ,
ਹਾਏ, ਦੂਜੀ ਗੋਬਰ ਗੈਸ ਦੀ ਆਪਣੀ ਅੱਗ ਘੱਟ ਹੁੰਦੀ ਆ ਭੋਈ।
ਐਵੇਂ ਲੱਗਦਾ ਸਾਰੀ ਨਵੀਂ ਉਨੀ ਹੁੰਦੀ।
ਨਹੀਂ ਨਹੀਂ, ਗੋਬਰ ਗੈਸ ਵੀ ਐਂ ਹੁੰਦਾ ਹੈ।
ਪਤਾ ਨਹੀਂ ਕਿਉਂ ਮੈਨੂੰ ਫਰਕ ਲੱਗਦਾ।
ਜੇ ਗੋਬਰ ਗੈਸ ਦੀ ਪਾਈਪ ਨਿਕਲ ਗਈ, ਉਹਨੂੰ ਅੱਗ ਲੱਗ ਗਈ, ਧੁਰ ਜਾ ਕੇ ਸਾਰੀ ਉਧਰ ਤੱਕ ਵੀ ਜਾਊਗੀ।
ਨਹੀਂ। ਹੋਰ ਆ ਕੋਈ ਇਹਨੂੰ ਐ ਹੁਣ ਇਹਨੂੰ
ਅੱਛਾ।
ਹਾਂ
ਤੂੰ ਜੇ ਥੋੜੀ ਜਿਹੀ ਪਿੱਛੇ ਹਟ ਜੂ, ਜੇ ਇਹਨੂੰ ਪਊ ਇਹ ਵੀ ਉੱਥੇ ਤੱਕ ਹੀ ਆਉਂਦੀ ਆ ਨਾਲੀ ਤੂੰ ਤਾਂ।
ਹਾਂ, ਪਾਈਪ ਦੇ ਵਿੱਚ
ਹਾਂ, ਪੈਪ ਦੇ
ਪਾਈਪ ਤੋਂ ਤਾਂ ਬਾਹਲੀ
ਗੈਸ ਹੁੰਦੀ ਹੈ ਨਾ,
ਵਿੱਚ ਬੰਦ ਹੋ ਰਿਹਾ ਹੋ ਲੈ, ਐਵੇਂ ਧਿਆਨ ਨੀ ਦਿੱਤਾ।
ਕਹਿੰਦਾ ਕਹਿੰਦੇ ਫਿਰ ਕਿੱਥੋਂ ਪਿੰਦੂ ਨੇ ਕੀਤਾ ਇੱਕ
ਲੀਕ ਹੋਣਾ।
ਜੇ ਤਾਂ ਲੀਕ ਹੋਊ ਫਿਰ ਕੁਛ ਗੱਲ ਉਹਦੀ।
ਦਿਨ, ਕਿਤੇ ਮਾੜੀ ਜਿਹੀ ਸੁੱਚ ਜਾਂ ਗਾਹਾਂ ਕਰ ਲਈ ਜਾਂ ਪਚਾਹ ਕਰ ਲਈ, ਪਤਾ ਨਹੀਂ ਕੀ ਕਰਦਾ ਸੀ।
ਹਾਂ।
ਉਹਨੇ ਤਾਂ ਜਰਕਦੇ ਨੇ ਪੱਟ ਕੇ ਦੂਜਾ ਦੂਜਾ ਢੋਲਾ ਲਾਤਾ
ਹੂੰ।
ਓਹੋ।
ਵੀ ਇਹ ਤਾਂ ਮੁੱਕ ਗਿਆ। ਮੈਂ ਕਿਹਾ ਵੀ ਤੂੰ ਆਹ ਕਿਉਂ ਲਾਤਾ?
ਹਾਂ।
ਕਹਿੰਦਾ ਕਿ ਤਾਂ ਗੈਸ ਤਾਂ ਚੱਲਿਆ ਨਹੀਂ, ਕਹਿੰਦਾ ਮੁੱਕ ਗਿਆ।
ਹੂੰ।
ਮੈਂ ਕਿਹਾ ਗੈਸ ਤਾਂ ਅੱਧਾ ਪਿਆ ਹਜੇ ਢੋਲਾ ਤਾਂ।
ਹਾਂ।
ਤੇ ਦੋ ਦਿਨ ਮੈਂ ਉਹ ਚਲਾਈ ਗਈ, ਤੇਰੇ ਬਾਬੇ ਨੂੰ ਵੀ ਕਾਹਲ ਸੀ।
ਹੂੰ।
ਕਹਿੰਦਾ ਕਿ ਪਹਿਲਾਂ ਤੁਸੀਂ ਇਹਨੂੰ ਮੁਕਾ ਦੋਗੇ ਵੀ ਉਹਨੂੰ ਦੇਖ ਹੋਰ ਹੈਗਾ ਕਿ ਨਾ। ਮੈਂ ਕਿਹਾ ਹੈਗਾ ਹਜੇ। ਜਦ ਦੁਬਾਰੇ ਪੱਟ ਕੇ ਲਾਇਆ 7-8 ਦਿਨ ਹੋ ਗਏ ਹਜੇ।
ਹੂੰ।
ਆਈ ਹੁੰਦਾ, ਭੁਲੇਖਾ ਲੱਗ ਜਾਂਦਾ ਵੀ ਖਤਮ ਹੋ ਗਿਆ, ਪਤਾ ਨਹੀਂ।
ਹਾਂ, ਮੈਨੂੰ ਕਿਹਾ ਮੈਂ ਫਿਰ ਤਾਂ ਨਹੀਂ ਪਤਾ ਸਿਲੰਡਰ ਇਹਨੂੰ ਆਈ ਵੀ ਚਕਾ ਲਿਆ ਕਰੇ।
ਹਾਂ।
ਹਾਂ
ਮੈਂ ਕਿਹਾ ਦੇਖੇ ਮਾੜਾ ਜਿਹਾ ਵੀ ਸੁੱਚ ਉਧਰ ਉਧਰ ਹੀ ਕਰਕੇ, ਕਈ ਵਾਰ ਮੈਂ ਸੁੱਚ ਤੋਂ ਹੀ ਹੋ ਜਾਂਦਾ ਪਾਣੀ।
ਹਾਂ, ਮੈਂ ਨਾ ਹੇਠਾਂ ਝਾਕਿਆ ਉਦੋਂ ਮੈਨੂੰ ਪਤਾ ਨੀ ਲੱਗਿਆ, ਬਾਅਦ ਚੋਂ ਦੇਖਿਆ ਸਮਾਰ ਕੇ ਫੇਰ ਪਤਾ ਲੱਗਿਆ।
ਹਾਂ, ਇਹ ਚ ਕਾਹਲ ਨਾ ਕਰੇ ਪੁੱਤ, ਕਦੇ ਵੀ ਕਾਹਲ ਨਾ ਕਰੇ, ਕੱਟਣ ਲੱਗੇ, ਛੱਡਣ ਲੱਗੇ, ਕਦੇ ਵੀ ਨਾ ਕਾਹਲ ਕਰੋ।
ਹਾਂ। ਹੋਰ ਆ ਇਹ ਤਾਂ ਥੋੜਾ ਜਿਹਾ ਗੌਰ ਨਾਲ ਹੀ ਆ।
ਮਾੜੀ ਜਿਹੀ ਗਲਤੀ ਪਤਾ ਨਹੀਂ ਕਿੰਨਾ ਕੁ ਨੁਕਸਾਨ ਕਰ ਦਿੰਦੀ ਹੈਗੀ।
ਕਹਿੰਦਾ ਕਹਿੰਦੇ ਵੀ ਇਹ ਤਾਂ ਗੌਰ ਨਾਲ ਕੰਮ ਵੀ ਸਾਰੇ, ਜਿੰਨਾ ਚਿਰ ਆਪਾਂ ਨੂੰ ਐ ਨੀ ਡਰ ਨਹੀਂ ਹੁੰਦਾ। ਜੇ
ਹੂੰ।
ਹਾਂ।
ਮਾੜੀ ਜਿਹੀ ਕਿਤੋਂ ਹੋ ਜਾਂਦੇ ਫਿਰ ਉਹੀ ਆਪਾਂ ਨੂੰ ਤੈਵਾ ਵੀ ਬਣ ਜਾਂਦਾ।
ਹੁਣ ਜੇ ਮੈਂ 2:30 ਵੱਜ ਗਏ, ਹੁਣ ਆਪਾਂ ਕੱਟ ਦਿਆਂਗੇ ਸਬਜ਼ੀ। ਸਬਜ਼ੀ ਮੈਂ ਹੁਣ ਪਿਆਜ਼ ਕੱਟਦੀ ਹਾਂ, ਬਣਾਵਾਂਗੇ ਅੱਜ ਭੁਰਜੀ, ਸੋਇਆਬੀਨ ਦੀ ਭੁਰਜੀ ਬਣਾਵਾਂਗੇ ਅੱਜ। ਹੋਰ ਕੋਈ ਲਈ ਨਹੀਂ, ਨਵੀਂ ਕਹਿੰਦੀ ਭੁਰਜੀ ਬਣਾਉਣੀ, 2-3 ਦਿਨ ਹੋ ਗਏ ਕਹਿੰਦੀ ਨੂੰ।
ਵੱਧ ਬਣਾ ਲਿਓ ਬਸ ਦੋ ਡੰਗ ਦੀ।
ਉਮਰ ਦੀ ਬਣਾ ਲਾਂਗੇ ਤਾਂ ਕੋਈ ਗੱਲ ਨਹੀਂ।
ਵੀ ਲੱਸੀ ਘਟੂਗੀ ਜੇ।
ਕੌੜੇ ਵਾਲੇ ਨੇ ਗੰਢੇ। ਲਓ ਜੀ, ਸਬਜ਼ੀ ਆਪਾਂ ਧਰ ਲਈ, ਪਿਆਜ਼ ਭੁੰਨ ਦਿਆਂਗੇ ਨਾ। ਇੱਧਰ ਆਪਾਂ ਭਿਉਂ ਕੇ ਰੱਖ ਲਏ ਉਹ ਸੋਇਆਬੀਨ, ਇਹਦੇ ਵਿੱਚ ਭਿਉਣੀ ਸਾਰੀ ਪਈ, ਥੋੜੀ ਜਿਹੀ ਸੀਗੀ,
ਚਲ ਵਧੀਆ।
ਡੱਬਾ ਵਿਹਲਾ ਹੋ ਗਿਆ। ਨਾਲੇ ਮੈਂ ਇੱਥੇ ਦੂਸਰੇ ਕੰਮ ਕਰ ਲੈਣੀ, ਨਾਲੇ ਮੈਂ ਸਬਜ਼ੀ ਬਣਾ ਲੂੰਗੀ ਨਾ। ਤੁਸੀਂ ਆਖੋਗੇ ਅੱਜ ਬਾਰ-ਬਾਰ ਨਹੀਂ ਕਹਿਣਾ ਹਟਦੀ, ਮੈਂ ਤੁਹਾਨੂੰ ਚੁੰਨੀ ਦਿਖਾਉਣੀ ਹੈਗੀ। ਦੇਖੋ ਮੇਰੇ ਦੇਖ ਕੇ ਨਾ ਐਤਕੀ ਨਵੀਂ ਲਿਆਂਦੀ ਸੀਗੀ, ਇੰਨਾ ਦਿਲ ਘਟਦਾ, ਪਤਾ ਨਹੀਂ ਰੱਬ ਨੇ ਕਿਵੇਂ ਰੱਖੀ ਹੈ। ਲਓ ਜੀ, ਦੁੱਧ ਮੈਂ ਗਰਮ ਕਰ ਲਿਆ ਸਾਂਭਤਾ, ਹੁਣ ਮੈਂ ਭਾਂਡੇ ਸਾਫ਼ ਕਰ ਲੈਣੀ ਹੈਗੀ। ਤੇ ਹਵਾ ਚੱਲਦੀ, ਮੈਂ ਤਾਂ ਕਰਕੇ ਚੁੱਲ੍ਹੇ ਦੇ ਕੋਲੇ ਕੋਲੇ ਜਿਹੜੇ ਕੰਮ ਨੇ ਸਾਰੇ ਕਰ ਲੈਣੀ ਹੈ ਨਾ। ਮੌਸਮ ਖਰਾਬ ਹੀ ਹੈਗਾ, ਬੱਦਲਵਾਈ ਹੋਈ ਪਈ ਹੈਗੀ, ਹਵਾ ਵੀ ਚੱਲੀ ਜਾਂਦੀ ਹੈ, ਖਾਸੀ ਚੱਲਦੀ ਹੈ ਅੱਜ।
ਹਾਂ, ਮੀਂਹ ਵਾਲਾ ਮੌਸਮ ਹੈ।
ਰਾਤ ਨੂੰ ਠੰਡ ਹੋਊਗੀ।
ਬਾਹਰ ਘੁੰਮਾਂਗੇ ਅਸੀਂ ਤਾਂ।
ਬਾਹਰ ਕਿੱਥੇ ਪੈਂਦੀ ਜੇ ਮੌਸਮ ਖਰਾਬ ਹੋ ਗਿਆ।
ਕੁਝ ਨਹੀਂ ਹੁੰਦਾ। ਹਾਂ, ਦੇਖੀ ਮੈਂ ਕਿੰਨਾ ਬੱਦਲ ਉਧਰ।
ਹੋਰ ਆਏ ਹੁਣ ਧੁੱਪ ਜੀ ਮਾੜੀ ਚਮਕੀ ਹੈਗੀ, ਪਹਿਲਾਂ ਜਮੀ ਵਗ ਗਈ ਸੀ। ਦੁਪਹਿਰੇ ਦੁਪਹਿਰੇ ਬਾਹਲੀ ਗਰਮੀ ਹੋ ਜਾਂਦੀ, ਸਵੇਰੇ ਸ਼ਾਮ ਦਾ ਫਿਰ ਵੀ ਠੀਕ ਹੁੰਦਾ ਗਾ, ਧੁੱਪ ਘੱਟ ਹੁੰਦੀ ਹੈ ਨਾ।
ਆ ਪੱਖਾ ਤਾਂ ਕਮਰੇ ਵਾਲਾ ਚੱਲੀ ਜਾਂਦਾ।
ਇਹ ਹੁਣੀ ਗਈ ਹੈ ਨਾ ਵੀ ਬੰਦ ਕਰ ਦੋ।
ਤੇ ਮੇਰੇ ਕੰਮ ਨਹੀਂ।
ਇੱਕ ਪੱਖੇ ਥੱਲੇ ਸਾਰੇ ਬੈਠ ਜਾ ਕਰੋ ਹੁਣ ਤਾਂ।
ਦੁਕਾਨ 'ਚ ਪੈ ਜਾ ਕਰਾਂਗੇ ਸਾਰੇ ਕੁਰਸੀਆਂ ਢਾ ਕੇ।
ਪਰ ਦੁਕਾਨ ਵਾਲਾ ਪੱਖਾ ਸਾਡਾ ਖੜਾ ਹੀ ਹੁੰਦਾ ਗਾ, ਮੈਨੂੰ ਚਲਾਉਣਾ ਹੀ ਨਹੀਂ ਆਉਂਦਾ।
ਮੈਂ ਇਨਵਰਟਰ ਮੁੱਕ ਜੇ ਦੋ ਤਿੰਨ ਚਲਾ ਲਏ।
ਹੋਰ ਤਾਂ ਹੀ ਤਾਂ ਕਹਿੰਦੇ ਇੱਕ ਛੱਤ ਹੇਠ ਬਹਿ ਜਾ ਕਰੋ, ਇੱਕ ਕਮਰੇ 'ਚ ਸਾਰੇ।
ਜਿੱਥੇ ਗਏ ਇਕੱਠੇ ਗਏ।
ਅੱਜ ਬਾਹਰ ਮੰਜੇ ਲਾ ਕੇ ਮੱਛਰਦਾਨੀ ਲਾ ਦੇ।
ਮੌਸਮ ਖਰਾਬ ਐ ਕਹੀ ਜਾਂਦੀ ਆ,
ਹੈ
ਕੁਛ ਨਹੀਂ ਹੁੰਦਾ ਬਾਈ।
ਮੱਛਰਦਾਨੀ ਕਿਵੇਂ ਲੱਗੂ?
ਕਿਉਂ? ਕਾਨੇ ਕੱਢ ਕੇ ਕਾਨੇ ਤੇ ਬੰਨ ਕੇ ਮੱਛਰਦਾਨੀ
ਬੱਦਲਵਾਈ ਹੋਈ ਪਈ, ਰਾਤ ਨੂੰ ਸਾਰੀ ਰਾਤ ਰੱਬ ਨੂੰ ਝਾਕੀ ਜਾਵਾਂਗੇ ਵੀ ਹਾਏ ਮੀਂਹ ਨਾ ਆ ਜੇ, ਹਨੇਰੀ ਨਾ ਆ ਜੇ, ਐ ਨਾ ਹੋ ਜੇ, ਮੰਜੇ ਕਿਵੇਂ ਚੱਕਾਂਗੇ, ਮੱਛਰਦਾਨੀ ਕਿਵੇਂ ਲਾਹਾਂਗੇ। ਮੱਛਰਦਾਨੀ ਲਾਉਣੀ ਬਾਹਲੀ ਔਖੀ ਹੋ ਜਾਂਦੀ, ਮੰਜੇ ਦਾ ਅਗਲਾ ਘੜੀਸ ਲੈਂਦਾ ਫਟਾਫਟ ਹਨਾ।
ਕੁਛ ਨਹੀਂ ਹੁੰਦਾ।
ਆਹ ਉਹਦੇ ਡਾਲਾਂਗੇ।
ਹਾਂ ਹੀ ਕਿਹਾ ਸੀ, ਇੱਥੇ ਤਾਂ ਹਵਾ ਆਉਂਦੀ ਰਹਿੰਦੀ ਹੈ।
ਨਾ, ਇੱਥੇ ਨਹੀਂ ਡਾਉਂਦੇ ਬਈ, ਬਾਹਰੇ ਪੈਣਾ ਜੇ ਪੈਣਾ।
ਬਸ ਫਿਰ ਬਾਹਰ ਡਾਲਾਂਗੇ, ਬਾਹਰ ਡਾ ਕੇ ਮੱਛਰਦਾਨੀ ਲਾ ਕੇ।
ਮੰਮੀ ਠੀਕ ਹੋ ਜਾਓ ਉਦੋਂ ਨੂੰ ਤਾਂ, ਜਦੋਂ ਨੂੰ ਪੈਣਾ ਆਪਾਂ ਨੇ।
ਮਤਲਬ ਮੱਛਰ ਤਾਂ ਇੰਨਾ ਹੁਣ ਹੈ ਨਹੀਂਗਾ, ਮੱਛਰ ਤਾਂ ਬਹੁਤ ਘੱਟ ਗਿਆ ਪਹਿਲਾਂ ਨਾਲੋਂ, ਕੇਰਾਂ ਬਾਹਲਾ ਹੋ ਗਿਆ ਸੀਗਾ,
ਹਾਂ,
ਹੁਣ ਤਾਂ ਹੈ ਨਹੀਂ।
ਹੁਣ ਤਾਂ ਬਹੁਤ ਘੱਟ ਹੈਗਾ ਤਾਂ ਹੈਗਾ। ਆਲ ਆਊਟ ਨਾ ਲਾਈਏ ਰਾਤ ਨੂੰ ਪੈਣ ਨਹੀਂ ਦਿੰਦਾ।
ਹਾਂ, ਬਾਅਦ ਚੋਂ ਆ ਗਿਆ ਸੀ ਕੱਲ ਵੀ ਰਾਤ।
ਮੱਛਰ ਹੱਥ ਦਾ ਬਾਹਲਾ ਜ਼ਿਆਦਾ ਹੁੰਦਾ।
ਜਿਵੇਂ ਪਹਿਲਾਂ ਚੁੱਲ੍ਹੇ ਕੋਲ ਰੋਟੀ ਨਹੀਂ ਬਣਾਉਣ ਦਿੰਦਾ ਸੀ, ਉਹ ਚੀਜ਼ ਠੀਕ ਹੈਗੀ ਹੁਣ।
ਹਾਂ, ਸ਼ਾਮ ਫਿਰ ਖਾਸੀ ਰਾਤ ਨੂੰ ਆਉਂਦਾ ਮੈਨੂੰ ਲੱਗਦਾ, ਪਹਿਲਾਂ ਨਹੀਂ ਹੁੰਦਾ, ਪਹਿਲਾਂ ਸ਼ਾਮ ਨੂੰ ਆਇਆ
ਐ ਨਹੀਂ ਹੈਗਾ ਵੀ ਰੋਟੀ ਸੌਖੇ ਬਣਾ ਲੈਂਦੇ ਹਾਂ। ਹਾਂ, ਟੀਕਿਆਂ ਜਿਹਾਂ ਨੂੰ ਤੰਗ ਕਰਦਾ ਹੈਗਾ। ਜਦੋਂ ਆਪਾਂ ਤੁਰੇ ਫਿਰਦੇ ਹਾਂ, ਹਲਦੇ ਚੱਲਦੇ, ਉਦੋਂ ਨਹੀਂ ਕੁਛ ਕਹਿੰਦਾ।
ਤੁਰੇ ਫਿਰਦੇ ਨੇ।
ਲਓ ਜੀ, ਇੱਧਰ ਬੱਚਿਆਂ ਨੇ ਕੀਤੀ ਆ ਪਾਰਟੀ।
ਅੱਜ ਜੀ
ਮੈਂ ਕਿਹਾ ਕਿਤੇ ਤੁਸੀਂ ਪੀਜ਼ਾ ਲੈ ਕੇ ਆ ਤਾਂ ਖਾ ਲਓ, ਕੁੜੀਆਂ ਰਹਿ ਗਿਆ।
ਨਹੀਂ ਆ
ਲੈ ਜਾਓ, ਲੈ ਜਾਓ। ਲਓ ਜੀ, ਆਪਾਂ ਧਾਰਾਂ ਕੱਢ ਲੀਆਂ, ਹੁਣ ਮੈਂ ਸਾਂਭਦੀ ਹੈਗੀ ਦੁੱਧ ਬਾਅਦ ਤੇ ਵਿੱਚ ਦੀ ਮੈਂ ਸਬਜ਼ੀਆਂ ਲੈਣ ਵਗ ਗਈ। ਲਾਈਟ ਵੀ ਹੁਣ ਆਈ ਹੈਗੀ। ਧਾਰਾਂ ਮੈਂ ਪਹਿਲਾਂ ਕੱਢ ਲੀਆਂ ਸੀ ਨਾ, ਦੁੱਧ ਉਧਰ ਹੀ ਛੱਡਿਆ ਹੀ, ਉਧਰੋਂ ਭਾਈ ਆ ਗਿਆ ਸਬਜ਼ੀ ਵਾਲਾ। ਕੱਦੂ, ਆਲੂ, ਧਨੀਆ, ਮਿਰਚਾਂ, ਕਾਫੀ ਸਮਾਨ ਲਈ। ਨਾਲੇ ਨਵੀਂ ਲੈ ਆਈ, ਕਰੇਲੇ ਲਈ ਨਵੀਂ। ਮੈਂ ਕੱਦੂ ਮੰਗਵਾਏ ਸੀਗੇ ਤੇ ਪਾਪਾ ਜੀ ਵੀ ਕੱਦੂ ਕਹੀ ਜਾਂਦੇ ਸੀ, ਨਵੀਂ ਕਰੇਲੇ ਲਈ, ਉਹਨੂੰ ਕਰੇਲੇ ਵਧੀਆ ਲੱਗੇ। ਕੱਲ ਸ਼ਾਮ ਨੂੰ ਬਣਾ ਲਾਂਗੇ, ਚੱਲ ਕੋਈ ਗੱਲ ਨਹੀਂ। ਤੜਕੇ ਆਪਾਂ ਬਣਾਉਣਾ ਹੈਗਾ ਕੱਦੂ। ਤੇ ਹੁਣ ਮੈਂ ਕਰਦੀ ਹੈਗੀ ਦੁੱਧ ਬਾਅਦ ਦੀ ਸਾਂਭਦੇ ਆਪਾਂ। ਲਾਈਟ ਆ ਗਈ, ਦੁੱਧ ਗਰਮ ਕਰਕੇ ਫੇਰ ਨਹਾਵਾਂਗੇ, ਫੇਰ ਰੋਟੀ ਬਣਾਵਾਂਗੇ ਨਾ। ਤੇ ਚਲੋ ਜੀ, ਮੌਸਮ ਹੈ ਬਹੁਤ ਬਹੁਤ ਖਰਾਬ ਹੈਗਾ ਤੇ ਕਿਤੇ ਰਾਤ ਨੂੰ ਐ ਲੱਗਦਾ ਮੀਂਹ ਨਾ ਆ ਜੇ ਨਾ, ਫਸਲਾਂ ਖਰਾਬ ਹੋਣਗੀਆਂ। ਰੱਬਾ ਹੀ ਰੱਖੀ, ਫਿਰ ਮੂਹਰੇ ਹੱਥ ਬੰਨ੍ਹ ਦਿਆਂਗੇ। ਕੁੜੀਆਂ ਵਗ ਗਈਆਂ ਹੁਣ, ਉਹ ਲੈ ਕੇ ਨਹੀਂ ਗਈਆਂ ਹੈਗੀਆਂ, ਸੈਂਡਵਿਚ ਇੱਥੇ ਹੀ ਰੱਖ ਗਈਆਂ। ਇੱਕ ਤਾਂ ਮੈਂ ਖਾ ਲਿਆ, ਮੈਨੂੰ ਕਹਿੰਦੀ ਖਾ ਲਾ, ਧਾਰਾਂ ਕੱਢਦੀ ਕੱਢਦੀ ਨੂੰ ਇੱਕ ਖਵਾਤਾ ਤੇ ਹਜੇ ਬਾਕੀ ਇੱਥੇ ਲਈ ਬੈਠੀਆਂ ਨੇਗੇ। ਚੁੰਨੀਆਂ ਨਹੀਂ ਲੈ ਕੇ ਆਈ ਫਿਰ?
ਚੁੰਨੀ ਮੈਂ ਤਾਂ ਭੁੱਲ ਗਈ, ਉਹ ਲੈ ਕੇ ਆਣਾ, ਉਹ ਫੇਰ ਲਿਆ ਕੱਪੜਾ ਰੰਗਾਉਣ ਲਈ, ਉਹ ਭੁੱਲ ਗਈ।
ਮੈਂ ਕਿਹਾ ਕਿਤੇ ਲੈ ਗਈ, ਮੈਂ ਯਾਦ ਨਹੀਂ ਕਰਿਆ ਹੈਗਾ।
ਬਾਅਦ ਚ ਵੀ ਖੜਨਾ ਪੈਂਦਾ, ਫਿਰ ਮੈਂ ਛੱਡ ਪਰਾਂ।
ਫਿਰ ਉਹ ਤਾਂ ਹੁਣ ਖੜਨਾ ਹੀ ਪੈਂਦਾ, ਹੁਣ ਖੜੂਗਾ ਕੌਣ? ਜਿੱਦੇ ਜਾਂਦੇ ਖੜਨਾ ਤਾਂ ਪਊਗਾ ਹੀ। ਚੁੰਨੀਆਂ ਕੈ ਡਾਈ ਕਰਾਉਣ ਵਾਲੀ ਪਈ ਨੇ ਗਈ ਮੁੜੇ ਹੁਣ ਮੈਂ ਤਾਂ। ਲੋ ਜੀ, ਹੁਣ ਆਪਾਂ ਕਰਦੇ ਆਂਗੇ ਚਟਣੀ ਦੀ ਤਿਆਰੀ। ਧਨੀਆ ਅੱਜ ਹੁਣ ਭਾਈ ਤੋਂ ਲਿਆ ਸੀਗਾ, ਗੁੱਟੀ ਦੇਤੀ ਉਹਨੇ। ਮਿਰਚਾਂ ਲਈ ਧਨੀਆ ਨਾ,
ਨੀਲ ਦੇ ਤਾਂ ਚੁੰਨੀ ਨੂੰ।
ਇਹ ਪਤਾ ਨਹੀਂ ਕਿਵੇਂ ਜੇ ਮੈਨੂੰ ਸੂਟ ਨਾਲ ਪੈ ਗਿਆ।
ਹਾਂ, ਸੋਹਣੀ ਲੱਗਦੀ ਹੈ।
ਸੂਟ ਨਾਲ ਪੈ ਗਈ, ਤਾਂ ਕਰਕੇ ਇਹਨੂੰ ਨੀਲ ਚੜ ਗਿਆ ਰੰਗ। ਮੇਰਾ ਜੀ ਕਰਦਾ ਸੀ ਮੈਂ ਪੁਦੀਨਾ ਪਾ ਲਾਂ, ਪਰ ਆਪਣਾ ਜਿਹੜੇ ਇਹ ਚਟਣੀ ਵਗੈਰਾ ਨਾ, ਕੱਲ ਨੂੰ ਆਪਣੇ ਪ੍ਰਸ਼ਾਦਾ ਜਾਣਾ ਬਾਬਾ ਜੀ ਦਾ, ਤੇ ਮੈਨੂੰ ਐ ਨਹੀਂ ਪਤਾ ਹੈਗਾ ਵੀ ਬਾਬਾ ਜੀ ਪੁਦੀਨੇ ਦੀ ਚਟਣੀ ਖਾਂਦੇ ਨੇ ਜਾਂ ਨਾ ਖਾਂਦੇ ਨੇ ਨਾ, ਕਿਉਂਕਿ ਅਸੀਂ ਪਹਿਲੀ ਵਾਰ ਪ੍ਰਸ਼ਾਦਾ ਤਿਆਰ ਕਰ ਰਹੇ ਹਾਂਗੇ। ਤੇ ਹੁਣ ਫਿਰ ਮੈਂ ਧਨੀਏ ਦੀ ਚਟਣੀ ਬਣਾਉਂਗੀ ਨਾ। ਪਾਪਾ ਜੀ ਕਹਿੰਦੇ ਧਨੀਏ ਦੀ ਬਣਾ ਲਓ। ਪੁਦੀਨਾ ਹੈਗਾ ਸੀ, ਮੇਰਾ ਜੀ ਕਰਦਾ ਸੀ ਚੱਲ ਮੈਂ ਪੁਦੀਨਾ ਪਾ ਦਾਂ। ਚਲੋ ਕੋਈ ਗੱਲ ਨਹੀਂ, ਜਿੱਦਣ ਫੇਰ ਗਿਆ ਨਾ ਪਤਾ ਲੱਗ ਜੂਗਾ, ਫੇਰ ਆਪਾਂ ਪੁਦੀਨਾ ਪਾ ਦਿਆ ਕਰਾਂਗੇ ਵਿੱਚ। ਮੈਂ ਹੁਣੀ ਹਜੇ ਧਨੀਆ ਸਾਡੇ ਹੈ ਨਹੀਂ ਸੀਗਾ, ਉਹ ਖਰਾਬ ਜਿਹਾ ਹੋ ਗਿਆ ਤੇ ਫਿਰ ਭਾਈ ਆਇਆ ਸੀ। ਹੁਣ ਪਹਿਲਾਂ ਨਵੀਂ ਬਾਗੀ ਸਬਜ਼ੀ ਲੈਣ, ਨਵੀਂ ਕਰੇਲੇ ਲੈ ਆਈ। ਮੈਂ ਸਵੇਰੇ ਕਰੇਲੇ ਇੰਨਾ ਜਲਦੀ ਬਣਨੇ ਨਹੀਂ ਹੈਗੇ ਨਾ, ਫਿਰ ਮੈਂ ਕੱਦੂ ਲੈ ਕੇ ਆਈ ਹੈਗੀ। ਪਾਪਾ ਜੀ ਕਹਿੰਦੇ ਕੱਦੂ ਬਣਾਇਓ। ਧਨੀਆ, ਕੱਦੂ, ਮਿਰਚਾਂ ਸਾਰਾ ਕੁਝ ਆਪਾਂ ਲੈ ਆਏ। ਹੁਣ ਬਣਾ ਕੇ ਰੱਖ ਲੂੰਗੀ ਤੜਕੇ ਸਵੇਰੇ, ਫਿਰ ਇੰਨਾ ਕੁਝ ਨਹੀਂ ਹੁੰਦਾ ਹੈਗਾ ਨਾ, ਫਿਰ ਔਖਾ ਜਿਹਾ ਹੋ ਜਾਂਦਾ ਗਾ। ਜਿੰਨਾ ਕੁ ਆਪਾਂ ਤੋਂ ਕੰਮ ਹੁਣ ਹੁੰਦਾ, ਚਟਨੀ ਵਗੈਰਾ ਬਣਾ ਕੇ ਰੱਖ ਲੈਂਦੇ ਆ।
ਤੇ ਬਾਕੀ ਰੋਟੀ ਹੁਣ ਨਵੀਂ ਬਣਾਉਂਦੀ ਹੈਗੀ। ਆਪਾਂ ਬਲੌਗ ਦਾ ਕਰਦੇ ਹਾਂ ਐਂਡ ਇੱਥੇ ਹੀ। ਮਿਲਦੇ ਹਾਂ ਫੇਰ ਆਪਾਂ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਮੇਰਾ ਬਲੌਗ ਜ਼ਰੂਰ ਪਸੰਦ ਆਊਗਾ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿਸ ਤਰ੍ਹਾਂ ਦਾ ਲੱਗਦਾ ਨਾ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।